ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਕੱਲ ਇੱਕ ਨਾ ਜੱਗਾ ITBP group ਵੱਲੋਂ, ਬਾਈ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਤੇ ਮੁੱਦਾ ਤਾਂ ਆਪਣਾ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਵਿੱਚ ਖਸਖਸ ਦੀ ਖੇਤੀ ਲਾਗੂ ਹੋਵੇ। ਇੱਕ ਸਾਰੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਉਹਨਾਂ ਨੇ ਜਿਹੜੀ ਵੀਡੀਓ ਪਾਈ ਸੀ ਨਾ, 80 ਸਾਲਾਂ ਦਾ ਬਜ਼ੁਰਗ ਦਿਖਾਇਆ ਸੀ, ਅਫੀਮ ਖਾਂਦਾ ਸੀ ਤੇ ਐ ਫਿਰਦਾ ਸੀ ਮਾਰਦਾ ਥਾਪੀਆਂ। ਜਿਹੜਾ ਪੋਸਤ ਜਾਂ ਖਸਖਸ ਦੀ ਖੇਤੀ ਹੈ, ਮੰਨ ਕੇ ਚੱਲ ਪੋਸਤ ਜਾਂ ਅਫੀਮ ਦਾ ਕਹਿਣ ਦਾ ਮਤਲਬ ਉਹਦਾ ਕੋਈ ਨੁਕਸਾਨ ਨਹੀਂ ਸੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅੱਜ ਤੁਹਾਨੂੰ ਇੱਕ ਹੋਰ ਬਾਬਾ ਦਿਖਾਉਣੇ ਆ, ਇਹਦੀ ਵੀ ਉਮਰ 70 75 ਸਾਲ ਦੀ ਹੈ। ਆਹ ਸੀਗੇ ਬਾਬਾ ਜੀ ਆਪਣੇ ਨਾਲ। ਬਾਬਾ ਜੀ, ਪੋਸਤ ਖਾ ਲੈਂਦੇ ਹੋ?
ਕਦੇ ਕਦੇ ਖਾਂਦੇ ਹਾਂ ਜੀ।
ਕੋਈ ਬਿਮਾਰੀ ਹੈਗੀ ਕੋਈ ਤੁਹਾਨੂੰ ਸਰੀਰ ਨੂੰ?
ਅਜੇ ਤੱਕ ਕੋਈ ਬਿਮਾਰੀ ਨਹੀਂ।
ਕੋਈ ਕਦੇ ਬੁਖਾਰ ਚੜਿਆ ਜਾਂ ਸਿਰ ਦੁਖਿਆ ਜੀ?
ਨਹੀਂ ਜੀ।
ਆਹ ਦੇਖ ਲਓ ਜੀ, 70 75 ਸਾਲਾਂ ਦੇ ਆ। ਬਾਬਾ, ਮਾਰੀਂ ਮਾੜੀ ਥਾਪੀ ਥੂਪੀ ਮਾਰ ਕੇ ਦਿਖਾ। ਦੇਖ ਇੱਧਰ ਮਾਰਦਾ ਨਾ ਬਾਬਾ ਥਾਪੀਆਂ। ਤੇ ਇਸ ਲਈ ਬਾਈ ਵੀਡੀਓ ਨੂੰ ਭਰਾ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਆਪਾਂ ਪੰਜਾਬ ਦੇ ਵਿੱਚ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਖਸਖਸ ਦੀ ਖੇਤੀ ਜਿਹੜੀ ਹੈ ਲਾਗੂ ਕਰੋ ਜੀ, ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਬਚਾਓ। ਵੀਡੀਓ ਸਾਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਆ ਕਰੋ। ਧੰਨਵਾਦ ਜੀ।
ਧੰਨਵਾਦ।